ਪੇਕਿਆਂ ਨੇ ਵਿਚਾਰੇ ਦਿਹਾੜੀਦਾਰ ਸੀਗੇ, ਉਹਨਾਂ ਨੇ ਮਸਾਂ ਹੀ ਇਕੱਠਾ ਇਕੱਠਾ ਕਰਕੇ ਪੈਸਾ ਉਹਨਾਂ ਨੇ ਮੁਸ਼ਕਲ ਨਾਲ ਮੈਨੂੰ ਸਮਾਨ ਦਿੱਤਾ ਸੀ। ਇਹਨਾਂ ਨੇ ਜਿਹੜਾ ਕੁਝ ਪਲਾਂ ਦੇ ਵਿੱਚ ਹੀ ਸਾੜ ਕੇ ਸਵਾਹ ਕਰ ਦਿੱਤਾ ਹੈ।
ਆ ਦੇਖੋ
ਆਹ ਪੀੜਾ ਸੈੱਟ ਆ ਵੀਰ ਜੀ, ਇਹਨਾਂ ਨੇ ਸਾਰਾ ਹੀ ਮੇਰਾ ਲੀੜਾ ਕੱਪੜਾ ਸਾਰਾ ਵਿੱਚੋਂ ਹਾੜ ਸਿਆਲ ਵਾਲਾ ਸਾਰਾ ਹੀ ਉਹਨਾਂ ਨੇ ਸਾੜ ਦਿੱਤਾ ਹੈ। ਮੇਰੇ ਸਿਰ ਦੀ ਹੁਣ ਚੁੰਨੀ ਵੀ ਨਹੀਂ ਰਹਿ ਗਈ। ਕੱਪੜੇ, ਆਹ ਸਾਡਾ ਬੈੱਡ ਆ, ਸਾਡਾ ਵੀਰ ਜੀ ਕੁਛ ਨਹੀਂ ਬਚਿਆ ਗਾ। ਇਹ ਸਾਰੀ ਅੱਗ ਦੀ ਲੰਬ ਨਾਲ ਸਾਰਾ ਸੜ ਚੁੱਕਿਆ ਹੈ। ਦੋ ਮੇਰੇ ਬੈੱਡ ਸੀਗੇ, ਆ ਸਾਰੇ ਸਾਡੇ ਸਵਾਹ ਬਣ ਗਏ। ਸਾਡੇ ਕੋਈ ਨਹੀਂ ਸਾਡੇ ਕੋਲੇ ਕੁਛ ਹੁਣ ਰਹਿ ਗਿਆ। ਅਸੀਂ ਇਸ ਟਾਈਮ ਹੁਣ ਬੇਕਾਰ ਕਰਤਾ ਸਾਨੂੰ, ਘਰ ਤੋਂ ਬੇਕਾਰ ਹੋ ਗਏ ਅਸੀਂ। ਸਾਡੇ ਵਰਤਣ ਵਾਸਤੇ ਕੁਛ ਨਹੀਂ ਗਾ, ਨਾ ਸਾਡੇ ਕੋਲ। ਮਿਹਨਤ ਕਰਕੇ ਇਹਨਾਂ ਨੂੰ ਪੜ੍ਹਾਇਆ ਸੀ ਬੱਚਿਆਂ ਨੂੰ।
ਬੈੱਡ ਦਿਖਾ ਨਾ, ਬੈੱਡ ਆ, ਬੈੱਡ ਤੇ।
ਆਹ ਮੇਰਾ ਬੈੱਡ ਹੀ ਆ ਵੀ ਮੇਰੇ ਬੈੱਡ ਸੜ ਚੁੱਕਿਆ ਹੈ। ਨਾ ਸਾਡੇ ਪੈਣ ਨੂੰ, ਨਾ ਸਾਡੇ ਕੁਛ ਬੈਠਣ ਨੂੰ, ਸਾਡੇ ਕੁਛ ਨਹੀਂ ਹੈਗਾ ਸਾਡੇ ਕੋਲੇ। ਆਹ ਵੀਰ ਜੀ ਪੱਖੇ ਸਾਡੇ ਸਾਰੇ ਸੜ ਚੁੱਕੇ ਆ, ਇਹ ਵੀ ਕੁਛ ਨਹੀਂ ਹੈਗਾ ਸਾਡੇ ਕੋਲੇ ਗਰਮੀ ਦੇ ਵਿੱਚ ਪੈਣ ਵਾਸਤੇ।
ਦੇਖੋ ਹਾਲਾਤ।
ਆਹ ਵੀਰ ਜੀ ਮੋਟਰਸਾਈਕਲ ਵੀ ਵੇਖੋ, ਇਹ ਵੀ ਉਹਨਾਂ ਨੇ ਅੱਗ ਲਾਤੀ। ਆਹ ਕੂਲਰ ਸੀਗਾ, ਇਹ ਵੀ ਉਹਨਾਂ ਨੇ ਸਾੜ ਕੇ ਸਵਾਹ ਕਰਤਾ। ਸਾਰਾ ਹੀ ਉਹਨਾਂ ਨੇ ਸਮਾਨ ਸਾੜਤਾ। ਇਸ ਟਾਈਮ ਮੇਰਾ ਸਾਰਾ ਘਰ ਖਾਲੀ ਆ, ਉਹਨਾਂ ਨੇ ਤਬਾਹ ਕਰਤਾ ਹੀ ਉਹਨਾਂ ਨੇ ਸਾਨੂੰ।
ਹੂੰ।
ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਵੀਰ ਜੀ, ਮੇਰਾ ਨਾਮ ਕਰਮਜੀਤ ਹੈ, ਮੈਂ ਪ੍ਰੀਤਮ ਸਿੰਘ ਦੇ ਰਹਿਣ ਵਾਲੀ ਹਾਂ ਤੇ ਮੇਰੇ ਕੁਲਦੀਪ ਸਿੰਘ ਹਸਬੈਂਡ, ਉਹਨਾਂ ਦਾ ਨਜਾਇਜ਼ ਸਬੰਧ ਫਰੀਦਕੋਟ ਦੇ ਰਹਿਣ ਵਾਲੀ ਔਰਤ ਸੀ ਪਰਮਜੀਤ ਕੌਰ, ਉਹਨਾਂ ਨਾਲ ਸੀ। ਉਹ ਵੀ ਮਤਲਬ ਗੱਲਬਾਤ ਕਰਦੇ ਸੀ, ਮੈਂ ਉਹਨਾਂ ਨੂੰ ਰੋਕਦੀ ਰਹੀ ਹਾਂ ਵੀ ਤੁਸੀਂ ਇਹ ਕੰਮ ਨਾ ਕਰੋ, ਆਪਣੀ ਧੀ ਪੁੱਤ ਵੀ ਮਤਲਬ ਗੱਭਰੂ, ਉਹਨਾਂ ਤੇ ਵੀ ਅਸਰ ਮਾੜਾ ਪਊਗਾ। ਇਹਨਾਂ ਨੇ ਮੇਰੀ ਕੁਛ ਨਾ ਮੰਨੀ। ਉਸ ਤੋਂ ਬਾਅਦ ਇਹ ਸੀਜ਼ਨ ਲਾਉਣ ਗਏ ਚਲੇ, ਚਲੋ ਮੈਂ ਕਿਹਾ ਹਟ ਜਾਣਗੇ। ਇਹਨਾਂ ਨੇ ਸਾਰਾ ਪੈਸਾ ਉਹਨਾਂ ਨੂੰ ਖਵਾਤਾ, ਘਰੇ ਸਾਨੂੰ ਕੋਈ ਖਰਚਾ ਨਹੀਂ ਦਿੱਤਾਗਾ। ਉਹ ਖਰਚਾ ਦੇ ਕੇ ਉਸ ਤੋਂ ਬਾਅਦ ਫਿਰ ਜਨਾਨੀ ਨੂੰ 10,000 ਰੁਪਈਆ ਪਵਾਇਆ। ਫਿਰ ਉਸ ਤੋਂ ਬਾਅਦ ਕਹਿੰਦੀ ਮੈਨੂੰ ਹੋਰ ਪੈਸੇ ਚਾਹੀਦੇ ਆ। ਉਹ ਇਹਨੇ ਮੁੜ ਕੇ ਇੱਥੇ ਐਲਈਡੀ ਮੰਗੀ, ਮੈਨੂੰ ਕਹਿੰਦਾ ਐਲਈਡੀ ਦੇ ਮੈਨੂੰ, ਤੇ ਮੈਂ ਇਹਨਾਂ ਦੀ ਗੱਲਬਾਤ ਸੁਣ ਲਈ, ਉਹ ਪੈਸੇ ਮੰਗਦੀ ਆ, ਐਲਈਡੀ ਦੇ। ਤੇ ਮੈਂ ਕਿਹਾ ਨਹੀਂ ਵੀ ਐਲਈਡੀ ਵੀ ਤੇਰੀ ਤੇ ਘਰ ਵੀ ਤੇਰਾ, ਬੱਚੇ ਵੀ ਤੇਰੇ, ਤੂੰ ਨਹੀਂ ਕਿਤੇ ਨਹੀਂ ਲੈ ਕੇ ਜਾਣਾਗਾ, ਤੂੰ ਮੈਨੂੰ ਦੱਸ ਕੀ ਆ। ਇਹਨੇ ਉਸ ਤੋਂ ਬਾਅਦ ਮੈਨੂੰ ਕਹਿੰਦਾ ਤੂੰ ਨਹੀਂ ਉਹ ਦੇਣੀ ਨਾ ਤੇ ਮੈਨੂੰ ਤੇਰੇ ਗਹਿਣੇ ਵੇਚ ਕੇ ਮੈਂ ਆਉਂਗਾ ਤੇ ਮੈਨੂੰ ਪੈਸੇ ਚਾਹੀਦੇ ਆ। ਉਹ ਜਨਾਨੀ ਕਹਿੰਦੀ ਮੈਨੂੰ ਅਵੀ ਪੈਸੇ ਚਾਹੀਦੇ, ਮੈਨੂੰ ਹੁਣੇ ਚਾਹੀਦੇ ਆ। 10,000 3 ਦਿਨ ਪਹਿਲਾਂ ਉਹਨੂੰ ਪਾ ਕੇ ਹਟਿਆ ਸੀਗਾ। ਉਹ ਪੈਸਾ ਖਾਣ ਵਾਲੀ ਜਨਾਨੀ ਆ। ਫਿਰ ਉਹਨੂੰ ਉਸ ਤੋਂ ਬਾਅਦ ਮੈਨੂੰ ਲੜਾਈ ਕੀਤੀ ਇਹਨੇ ਮੇਰੇ ਨਾਲ, ਕੁੱਟਮਾਰ ਕੀਤੀ ਇਹਨੇ, ਮੈਨੂੰ ਖਿੱਚਿਆ ਧੋਇਆ ਤੇ ਮੇਰੇ ਭੈਣ ਭਰਾਵਾਂ ਨੇ ਮੈਨੂੰ ਛਡਾਇਆ। ਅਸੀਂ ਕਿਸੇ ਦੇ ਘਰੇ ਜਾ ਕੇ ਆਪਦੀ ਜਾਨ ਬਚਾਈ ਆ। ਇਹਨੇ ਬਾਅਦ ਚ ਆ ਕੇ ਮਗਰੋਂ ਚੋਰੀ ਅੱਗ ਲਾਤੀ ਮੇਰੇ ਘਰ ਨੂੰ। ਮੇਰਾ ਇਸ ਟਾਈਮ ਮੇਰੇ ਕੋਲ ਕੁਛ ਨਹੀਂਗਾ, ਮੇਰੇ ਤਿੰਨ ਬੱਚੇ ਹੀ ਆ ਵੀਰ ਜੀ ਮੇਰੇ ਕੋਲੇ, ਨਾ ਸੌਣ ਨੂੰ ਤੇ ਪੈਣ ਨੂੰ ਕੁਛ ਨਹੀਂ।
ਕਿਸ ਤਰ੍ਹਾਂ ਦਾ ਜਿਹੜਾ ਆਸ਼ਕੀ ਦਾ ਭੂਤ ਸਵਾਰ ਸੀ?
ਇਹਦੇ ਆਸ਼ਕੀ ਦਾ ਸਿਰ ਤੇ ਭੂਤ ਸਵਾਰ ਸੀਗਾ। ਆਸ਼ਕੀ ਪਿੱਛੇ ਇਹਨੇ ਸਾਰਾ ਕੰਮ ਕੀਤਾ ਇਹ।
ਘਰ ਹੀ ਫੂਕਤਾ।
ਹਾਂਜੀ, ਘਰ ਹੀ ਫੂਕਤਾ ਹੈ।
ਕੋਈ ਚਿੰਤਾ ਨਹੀਂ ਕਰਦੀ?
ਕੋਈ ਇਹਨੂੰ ਘਰ ਚਿੰਤਾ ਨਹੀਂ ਸੀ, ਇਹਨੇ ਆਸ਼ਕੀ ਬਦਲੇ ਕੀਤਾ ਸਾਰਾ ਕੁਝ। ਮੇਰੀ ਧੀ ਮਟਿਆਰ ਆ, ਮੈਂ ਤਾਂ ਦਾਜ ਬਣਾਇਆ ਸੀ, ਉਹ ਵੀ ਇਹਨੇ ਸਾੜਤਾ ਹੈ, ਸਾਰਾ ਤਬਾਹ ਕਰਤਾ ਇਹ।
ਸ਼ਰਾਬ ਪੀ ਕੇ ਸਾਰਾ ਕੁਝ?
ਸ਼ਰਾਬ ਪੀ ਕੇ ਸਾਰਾ ਕੁਝ ਕੀਤਾ ਵੀਰ ਜੀ ਇਹਨੇ। ਉਹ ਜਨਾਨੀ ਪੈਸਾ ਹੀ ਮੰਗੀ ਜਾਂਦੀ, ਪੈਸੇ ਮੰਗੀ ਜਾਂਦੀ ਕਿ ਮੈਨੂੰ ਪੈਸਾ ਲਿਆ ਕੇ ਦੇ, ਮੈਨੂੰ ਥਾਂ ਥੱਥਾ ਲੈ ਕੇ ਦੇ। ਇੱਥੋਂ ਤੱਕ ਅਸੀਂ ਗਰੀਬ ਘਰ ਆ ਵੀਰ ਜੀ, ਕਿੱਥੋਂ ਦੇਈਏ?
ਕਿੰਨੀ ਕੁ ਦੇਰ ਦੇ ਨਜਾਇਜ਼ ਸੰਬੰਧ ਸੀ ਉਹਦੇ ਨਾਲ?
ਉਹ ਹੋ ਗਏ ਸੀ ਵੀਰ ਜੀ, 3-4 ਮਹੀਨੇ ਹੋਏ ਸੀ ਇਸ ਗੱਲ ਨੂੰ।
ਉਸ ਜਨਾਨੀ ਨਾਲ?
ਹਾਂਜੀ।
ਪੈਸਿਆਂ ਦੀ ਮੰਗ ਕਰਦੇ?
ਪੈਸਿਆਂ ਦੀ ਮੰਗ ਕਰਦੀ ਸੀ, ਕਹਿੰਦੀ ਮੈਨੂੰ ਪੈਸੇ ਚਾਹੀਦੇ, ਮੈਨੂੰ ਮੈਂ ਥਾਂ ਥੱਥਾ ਲੈ ਕੇ ਦੇ। ਕਹਿੰਦੀ ਆਪਦੇ ਬੱਚਿਆਂ ਨਾਲ ਤੂੰ ਗੱਲ ਵੀ ਨਹੀਂ ਕਰਨੀ ਫੋਨ ਤੇ, ਨਾ ਤੂੰ ਘਰੇ ਜਾਣਾ, ਨਾ ਤੂੰ ਰੋਟੀ ਪਾਣੀ ਖਾਣਾ ਹੈ। ਉਹਨੇ ਇਹੋ ਜਿਹਾ ਇਹਦੇ ਦਿਮਾਗ ਵਿੱਚ ਬਿਠਾਇਆ ਵੀ ਤੇਰੇ ਘਰ ਦੀ ਤੈਨੂੰ ਮਾਰ ਦੂ, ਤੂੰ ਘਰੇ ਨਹੀਂ ਜਾਣਾਗਾ, ਤੂੰ ਮੇਰਾ ਤੇ ਮੇਰਾ ਹੀ ਬਣ ਕੇ ਰਹਿ।
ਹੂੰ ਹੂੰ।
ਤੇ ਵੀਰ ਜੀ, ਇਹਨੂੰ, ਇਹ ਜਨਾਨੀ ਨੂੰ ਸਖਤ ਸਖਤ ਸਜ਼ਾ ਮਿਲਣੀ ਚਾਹੀਦੀ ਆ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਨਾਨੀ ਨੇ ਮੇਰਾ ਘਰ ਸਾਰਾ ਉਜਾੜਿਆ ਹੈ।
ਕਿੰਨੇ ਕੁ ਦਾ ਜਿਹੜਾ ਸਮਾਨ ਤੁਹਾਡਾ ਘਰ ਦਾ ਸੜ ਕੇ ਸੁਆਹ ਹੋ
ਵੀਰ ਜੀ, 1.5-2 ਲੱਖ ਦਾ ਮੇਰਾ ਸਮਾਨ ਸੀਗਾ। ਮੇਰੇ ਪੇਕਿਆਂ ਨੇ ਮੇਰੇ ਨੇ ਦਿਹਾੜੀਆਂ ਕਰ ਕਰਕੇ ਮੈਨੂੰ ਦਿੱਤਾ ਸੀਗਾ ਮਸਾਂ।
ਗਿਆ? ਹਾਂ।
ਹਾਂ, ਸਾਰੇ ਕੱਪੜੇ ਵੀ ਮੇਰੇ ਹਾੜ ਸਿਆਲ ਵਾਲੇ ਸਾਰੇ ਸਾਡੇ ਕੋਲੇ, ਤਨ ਦੇ ਕੱਪੜੇ ਵੀ ਉਹ ਵੀ ਸਾਰੇ ਉਹੀ ਰਹਿ ਗਏ ਆ, ਕੁਛ ਨੀ ਗਾ।
ਤਨ ਦੇ ਕੱਪੜੇ ਤੱਕ ਉਹ ਨਹੀਂ ਰਹੇ
ਮੇਰੀ ਸਰਕਾਰ ਮੂਹਰੇ ਇਹੀ ਬੇਨਤੀ, ਮੇਰੀ ਮਦਦ ਤੋਂ ਮਦਦ ਸਹਾਇਤਾ ਕੀਤੀ ਜਾਵੇ। ਮੇਰੇ ਤਿੰਨ ਬੱਚੇ ਮੈਂ ਕਿੱਥੇ ਲੈ ਕੇ ਜਾਊਂਗੀ?
ਇਹਦੇ ਤੇ ਕੋਈ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਹਾਂਜੀ, ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਦੋਨਾਂ ਤੇ ਹੋਣੀ ਚਾਹੀਦੀ, ਇਕੱਲੇ ਤੇ ਨਹੀਂ ਹੋਣੀ ਚਾਹੀਦੀ। ਨਾਲ ਜਨਾਨੀ ਦੇ ਵੀ ਕੁੱਟਮਾਰ ਹੋਣੀ ਚਾਹੀਦੀ, ਕਿਉਂਕਿ ਇਹਨੇ ਮੇਰਾ ਘਰ ਬਰਬਾਦ ਕੀਤਾ ਹੈ।
ਇੱਕ ਔਰਤ ਨੇ?
ਹਾਂਜੀ, ਇਸ ਔਰਤ ਨੇ।
ਵਿਆਹਤਾ ਔਰਤ ਹੈ, ਵਿਆਹੁਤਾ ਹੈ, ਵਿਆਹੀ?
ਹਾਂਜੀ, ਪਹਿਲਾਂ ਵਿਆਹੀ, ਇਹ ਰੰਡੀ ਆ।
ਅੱਛਾ ਅੱਛਾ।
ਹਾਂਜੀ।
ਵਿਆਹੀ ਸੀ?
ਹਾਂਜੀ, ਵਿਆਹੀ ਸੀਗੀ।
ਹੁਣ ਇਹਦੇ ਤੇ ਸਖਤ ਕਾਰਵਾਈ ਦੀ ਮੰਗ?
ਹਾਂਜੀ, ਸਖਤ ਸਖਤ ਕਾਰਵਾਈ ਕੀਤੀ ਚਾਹੀਦੀ ਹੈ ਇਹਦੇ ਤੇ ਵੱਧ ਤੋਂ ਵੱਧ।
ਸਰ, ਇੱਕ ਮਸਲਾ ਆਇਆ ਸੀ ਅੱਗ ਲਾਉਣ ਦਾ, ਕੀ ਮਸਲਾ ਸੀ?
ਸਾਡੇ ਕੋਲ ਇੱਕ ਕਰਮਜੀਤ ਕੌਰ ਨਾਮ ਦੀ ਲੇਡੀ ਪ੍ਰੀਤਮਲ ਦੇ ਅਹਲੀ ਦੇ ਆਈ ਹੈ। ਉਹਨੇ ਕੰਪਲੇਂਟ ਕੀਤੀ ਕਿ ਉਹਦਾ ਘਰ ਵਾਲਾ ਜਿਹੜਾ ਕੁਲਦੀਪ ਸਿੰਘ ਪੁੱਤਰ ਅਜੀਤ ਸਿੰਘ, ਇਹਦੀ 40 ਕੁ ਸਾਲ ਉਮਰ ਆ, ਉਹਦੇ ਕਿਸੇ ਔਰਤ ਨਾਲ ਸੰਬੰਧ ਸੀ। ਉਹਦੀ ਘਰ ਵਾਲੀ ਇਸੇ ਗੱਲ ਤੋਂ ਕਲੇਸ਼ ਕਰਦੀ ਸੀ। ਇਹ 13/4 ਦੀ ਰਾਤ ਨੂੰ 9:30 ਵਜੇ ਉਹ ਘਰੋਂ ਡਰਦੇ ਹੋਏ ਪਾਸੇ ਚਲੇ ਗਏ ਵੀ ਕੁੱਟਮਾਰ ਨਾ ਕਰੇ। ਇਹਨੇ ਆਪਣੇ ਘਰ ਨੂੰ ਹੀ ਅੱਗ ਲਾਤੀ। ਕਾਫੀ ਸਾਰਾ ਜਿਹੜਾ ਸਮਾਨ ਦਾ ਸੜ ਗਿਆ। ਅਸੀਂ ਉਹਦੇ ਜਿਹੜੀ ਲੇਡੀ ਹੈ ਕਰਮਜੀਤ ਕੌਰ, ਉਹਦੀ ਸਟੇਟਮੈਂਟ ਤੇ ਇਹਦੇ ਕੁਲਦੀਪ ਸਿੰਘ ਦੇ ਖਿਲਾਫ FIR number 58 ਦਰਜ ਕੀਤੀ ਹੈ। ਇਹਨੂੰ ਅਸੀਂ ਅਰੈਸਟ ਕਰ ਲਿਆ।
ਅਗਲੀ ਤਫਤੀਸ਼ ਜਾਰੀ ਸਰ?
ਹਾਂਜੀ, ਫਿਲਹਾਲ ਤਫਤੀਸ਼ ਜਾਰੀ ਹੈ।